ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਸ਼ਿਮਲਾ ਦੇ ਵਿੱਚ, ਉਹ ਸ਼ਿਮਲਾ ਜਿਹੜਾ ਕਦੇ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਪਹਾੜੀ ਸ਼ਹਿਰ ਹੋਇਆ ਕਰਦਾ ਸੀ। ਹੁਣ ਤਾਂ ਬਦਲ ਗਿਆ ਹੈ ਸਾਰਾ ਕੁਝ। ਪਹਿਲਾਂ ਇਹ ਰੁਤਬਾ ਇਹਦੇ ਕੋਲ ਸੀ, ਹੁਣ ਇਹ ਰੁਤਬਾ ਨਹੀਂ ਰਿਹਾ। ਤੇ ਇਸ ਟਾਈਮ ਅਸੀਂ ਰਿਜ ਦੇ ਉੱਤੇ, ਆਓ ਪਹਿਲਾਂ ਤੁਹਾਨੂੰ ਰਿਜ ਦਿਖਾ ਦਈਏ ਤੇ ਰਿਜ ਦੀਆਂ ਖਾਸੀਅਤ ਕੀ ਕੀ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਦੱਸਿਆ ਜਾਂਦਾ ਹੈ ਕਿ ਸ਼ਿਮਲਾ ਦਾ ਨਾਮ ਮਾਤਾ ਸ਼ਿਆਮਲਾ ਦੇਵੀ ਮੰਦਰ ਕਾਰਨ ਪਿਆ, ਜੋ ਮਾਂ ਕਾਲੀ ਦਾ ਇੱਕ ਰੂਪ ਹੈ। ਅਠਾਰਾਂ ਸੌ ਚਾਰ ਵਿੱਚ ਗੋਰਖਿਆਂ ਨੇ ਐਂਗਲੋ ਗੋਰਖਾ ਵਾਰ ਦੌਰਾਨ ਕਾਂਗੜੇ ਵਿੱਚ ਸਿੱਖਾਂ ਤੋਂ ਮਾਰ ਖਾਧੀ। ਫਿਰ ਉਹਨਾਂ ਸ਼ਿਮਲੇ ਦੁਆਲੇ ਕਈ ਕਿਲ੍ਹੇ ਉਸਾਰੇ, ਜਿਨ੍ਹਾਂ ਵਿੱਚੋਂ ਇੱਕ ਸ਼ਿਮਲਾ ਲਾਗੇ ਮੌਜੂਦਾ ਮਿਲਟਰੀ ਕੰਟੋਨਮੈਂਟ ਜਤੋਗ ਦੇ ਸਥਾਨ 'ਤੇ ਜਗਤਗੜ੍ਹ ਫੋਰਟ ਸੀ। ਉਹਨਾਂ ਦੇ ਰਾਜ ਤੋਂ ਦੁਖੀ ਸਥਾਨਕ ਲੋਕਾਂ ਨੇ ਅੰਗਰੇਜ਼ਾਂ ਨੂੰ ਮਦਦ ਦੀ ਅਪੀਲ ਕੀਤੀ। ਉਹਨਾਂ ਨੇ ਮੇਜਰ ਜਨਰਲ ਸਰ ਡੇਵਿਡ ਐਕਟਰਲੋਨੀ ਦੀ ਅਗਵਾਈ ਵਿੱਚ ਬ੍ਰਿਟਿਸ਼ ਸੈਨਾ ਦੀ ਟੁਕੜੀ ਭੇਜੀ। ਪੰਦਰਾਂ ਮਈ ਅਠਾਰਾਂ ਸੌ ਪੰਦਰਾਂ ਵਿੱਚ ਮਲੌਨ ਦੀ ਲੜਾਈ ਵਿੱਚ ਗੋਰਖਿਆਂ ਦੇ ਰਾਜ ਦਾ ਅੰਤ ਹੋ ਗਿਆ। ਅੰਗਰੇਜ਼ਾਂ ਨੇ ਇਸ ਲੜਾਈ ਵਿੱਚ ਆਪਣਾ ਸਾਥ ਦੇਣ ਵਾਲੇ ਮੋਹਰੀਆਂ ਨੂੰ ਬ੍ਰਿਟਿਸ਼ ਸੁਰੱਖਿਆ ਹੇਠ ਉਹਨਾਂ ਦੀ ਜ਼ਮੀਨ ਬਹਾਲ ਕਰ ਦਿੱਤੀ। ਪਟਿਆਲੇ ਦੇ ਮਹਾਰਾਜੇ ਨੂੰ ਸ਼ਿਮਲਾ ਦੇ ਇਲਾਕੇ ਦੇ ਆਸ-ਪਾਸ ਵਾਲੀ ਜ਼ਮੀਨ ਨਾਲ ਨਿਵਾਜਿਆ ਗਿਆ ਸੀ। ਅਠਾਰਾਂ ਸੌ ਉੱਨੀ ਵਿੱਚ ਪਹਾੜੀ ਰਾਜਾਂ ਦੇ ਤਤਕਾਲੀਨ ਰਾਜਨੀਤਿਕ ਏਜੰਟ ਲੈਫਟੀਨੈਂਟ ਰੌਂਸ ਨੇ ਇੱਕ ਲੱਕੜ ਦੀ ਝੌਂਪੜੀ ਦੇ ਰੂਪ ਵਿੱਚ ਪਹਿਲਾ ਬ੍ਰਿਟਿਸ਼ ਨਿਵਾਸ ਬਣਾਇਆ ਸੀ। ਉਸ ਦੇ ਉੱਤਰਾਧਿਕਾਰੀ ਲੈਫਟੀਨੈਂਟ ਚਾਰਲਸ ਪੈਟ ਕੈਨੇਡੀ ਨੇ ਅਠਾਰਾਂ ਸੌ ਬਾਈ ਵਿੱਚ ਇੱਥੇ ਪਹਿਲਾ ਪੱਕਾ ਘਰ ਕੈਨੇਡੀ ਹਾਊਸ ਬਣਾਇਆ। ਕਾਲਕਾ ਤੋਂ ਅਠਾਰਾਂ ਸੌ ਪੰਜਾਹ ਇਕਵੰਜਾ ਵਿੱਚ ਭਾਰਤ ਤਿੱਬਤ ਸੜਕ ਦਾ ਨਿਰਮਾਣ ਸ਼ੁਰੂ ਹੋਇਆ, ਜਿਸ ਕਾਰਨ ਅਠਾਰਾਂ ਸੌ ਸੱਠ ਤੱਕ ਇੱਥੇ ਪਹੀਆਂ ਵਾਲੀਆਂ ਗੱਡੀਆਂ ਪੁੱਜਣੀਆਂ ਸ਼ੁਰੂ ਹੋ ਗਈਆਂ। ਅਠਾਰਾਂ ਸੌ ਚੌਂਹਠ ਵਿੱਚ ਅੰਗਰੇਜ਼ਾਂ ਨੇ ਇਸ ਨੂੰ ਆਪਣੀ ਗਰਮੀਆਂ ਦੀ ਰਾਜਧਾਨੀ ਬਣਾ ਲਿਆ। ਉੱਨੀ ਸੌ ਤਿੰਨ ਵਿੱਚ ਕਾਲਕਾ ਸ਼ਿਮਲਾ ਨੈਰੋ ਗੇਜ ਰੇਲਵੇ ਲਾਈਨ ਦੇ ਪੂਰਾ ਹੋਣ ਨਾਲ ਇੱਥੇ ਚੋਖਾ ਵਿਕਾਸ ਹੋਇਆ। ਰਿਜ ਦੇ ਸਥਾਨ 'ਤੇ ਕਿਸੇ ਸਮੇਂ ਵੱਡਾ ਜੰਗਲ ਖੜ੍ਹਾ ਸੀ, ਜਿੱਥੇ ਹੁਣ ਕਈ ਇਮਾਰਤਾਂ ਖੜ੍ਹੀਆਂ ਦਿਖਾਈ ਦਿੰਦੀਆਂ ਨੇ। ਅਠਾਰਾਂ ਸੌ ਚੁਤਾਲੀ ਵਿੱਚ ਅੰਗਰੇਜ਼ਾਂ ਨੇ ਨਿਊ ਗੋਥਿਕ ਸ਼ੈਲੀ ਵਿੱਚ ਮੇਰਠ ਤੋਂ ਬਾਅਦ ਉੱਤਰੀ ਭਾਰਤ ਦਾ ਦੂਜਾ ਚਰਚ ਇੱਥੇ ਉਸਾਰਿਆ। ਉੱਨੀ ਸੌ ਦਸ ਵਿੱਚ ਚਰਚ ਦੇ ਲਾਗੇ ਹੀ ਲਾਇਬ੍ਰੇਰੀ ਦੀ ਸਥਾਪਨਾ ਕੀਤੀ ਗਈ। ਇਸ ਲਾਇਬ੍ਰੇਰੀ ਨੂੰ ਹੁਣ ਸਟੇਟ ਲਾਇਬ੍ਰੇਰੀ ਦਾ ਰੁਤਬਾ ਹਾਸਲ ਹੈ। ਇਹ ਰਿਜ, ਜੋ ਹੁਣ ਇਸ ਸਮੇਂ ਸੱਭਿਆਚਾਰਕ ਗਤੀਵਿਧੀਆਂ ਦਾ ਕੇਂਦਰ ਹੈ, ਪੂਰਬ ਵਾਲੇ ਪਾਸੇ ਲੱਕੜ ਬਾਜ਼ਾਰ ਤੋਂ ਸ਼ੁਰੂ ਹੁੰਦਾ ਹੈ, ਜਿੱਥੇ ਲਾਇਬ੍ਰੇਰੀ ਲਾਗੇ ਮਹਾਤਮਾ ਗਾਂਧੀ ਦਾ ਬੁੱਤ ਹੈ। ਇੱਥੇ ਹੀ ਤੁਸੀਂ ਦੇਖ ਸਕਦੇ ਹੋ ਸੱਜੇ ਹੱਥ ਇੰਦਰਾ ਗਾਂਧੀ ਅਤੇ ਅਟਲ ਬਿਹਾਰੀ ਵਾਜਪਾਈ ਦਾ ਅਤੇ ਖੱਬੇ ਹੱਥ ਇੱਕ ਉੱਚਾ ਬੁੱਤ ਮੌਜੂਦਾ ਹਿਮਾਚਲ ਦੇ ਨਿਰਮਾਤਾ ਜਸਵੰਤ ਸਿੰਘ ਪਰਮਾਰ ਦਾ ਹੈ। ਰਿਜ 'ਤੇ ਕਈ ਇਮਾਰਤਾਂ ਖੜ੍ਹੀਆਂ ਨਜ਼ਰ ਆਉਂਦੀਆਂ ਨੇ, ਜਿਨ੍ਹਾਂ ਵਿੱਚੋਂ ਪਹਿਲੀ ਇੱਕ ਰੈਸਟੋਰੈਂਟ ਹੈ। ਇਸ ਦੇ ਨਾਲ ਹੈ ਅਠਾਰਾਂ ਸੌ ਸਤਾਸੀ 'ਚ ਬਣਿਆ ਗਾਇਟੀ ਥੀਏਟਰ, ਜਿਸ ਦੇ ਮੰਚ 'ਤੇ ਨਾਵਲਕਾਰ ਰੁਡਯਾਰਡ ਕਿਪਲਿੰਗ ਅਤੇ ਭਾਰਤੀ ਫਿਲਮ ਜਗਤ ਦੇ ਵੱਡੇ ਸਿਤਾਰੇ ਪ੍ਰਿਥਵੀ ਰਾਜ ਕਪੂਰ ਆ ਚੁੱਕੇ ਹਨ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਆਰਮੀ ਹੈਰੀਟੇਜ ਮਿਊਜ਼ੀਅਮ ਅਤੇ ਸਿਰੇ 'ਤੇ ਉੱਨੀ ਸੌ ਦਸ 'ਚ ਬਣਿਆ ਗੋਥਿਕ ਇਮਾਰਤ ਸਾਜੀ ਦਾ ਬਿਹਤਰ ਨਮੂਨਾ ਟਾਊਨ ਹਾਲ, ਜੋ ਕਦੇ ਸੱਭਿਆਚਾਰਕ ਸਰਗਰਮੀਆਂ ਦਾ ਕੇਂਦਰ ਸੀ ਅਤੇ ਹੁਣ ਸਰਕਾਰੀ ਅਤੇ ਜਨਤਕ ਸਮਾਗਮਾਂ ਲਈ ਵਰਤਿਆ ਜਾਂਦਾ ਹੈ।
ਇੱਥੇ ਹੀ ਮੇਅਰ ਦਾ ਦਫ਼ਤਰ ਵੀ ਹੈ। ਐਨ ਪੱਛਮੀ ਕੋਨੇ ਤੇ ਜਿੱਥੇ ਰਿਜ ਨਾਲ ਮਾਲ ਰੋਡ ਦਾ ਸੰਗਮ ਹੁੰਦਾ ਹੈ, ਸਕੈਂਡਲ ਪੁਆਇੰਟ ਹੈ ਅਤੇ ਇੱਥੇ ਹੀ ਲਾਲਾ ਲਾਜਪਤ ਰਾਏ ਦੀ ਮੂਰਤੀ ਲੱਗੀ ਹੋਈ ਹੈ, ਜਿਸ ਤੇ ਪੰਜਾਬੀ ਵਿੱਚ ਵੀ ਉਕਰਿਆ ਹੋਇਆ ਹੈ, ਜੋ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਇਹ ਕਦੇ ਪੰਜਾਬ ਦਾ ਹਿੱਸਾ ਹੋਇਆ ਕਰਦਾ ਸੀ ਅਤੇ ਹਿਮਾਚਲ ਬਣਨ ਤੇ ਉੱਥੋਂ ਦੀ ਰਾਜਧਾਨੀ ਬਣ ਗਿਆ। ਸਕੈਂਡਲ ਪੁਆਇੰਟ ਦੀ ਬੇਹੱਦ ਦਿਲਚਸਪ ਕਹਾਣੀ ਤਾਂ ਬਾਅਦ ਵਿੱਚ ਦੱਸਦੇ ਹਾਂ, ਪਹਿਲਾਂ ਇਹ ਦੱਸ ਦਈਏ ਕਿ ਇਸ ਰਿਜ ਤੋਂ ਸ਼ਿਮਲਾ ਵਾਸਤੇ ਪਾਣੀ ਦੀ ਸਪਲਾਈ ਹੁੰਦੀ ਹੈ, ਜਿਸ ਲਈ ਪੰਤਾਲੀ ਲੱਖ ਲੀਟਰ ਦੀ ਸਮਰੱਥਾ ਵਾਲੇ ਟੈਂਕ ਬਣੇ ਹੋਏ ਨੇ। ਹੁਣ ਤੁਸੀਂ ਪੁੱਛੋਗੇ ਕਿ ਕੀ ਟੈਂਕ ਤਾਂ ਕਿਤੇ ਵੀ ਦਿਖਾਈ ਨਹੀਂ ਦਿੰਦੇ। ਦਰਅਸਲ ਇਹ ਟੈਂਕ ਲੱਕੜ ਬਾਜ਼ਾਰ ਵਾਲੇ ਪਾਸੇ ਹੀ ਪੱਕੇ ਮੈਦਾਨ ਹੇਠਾਂ ਉਸ ਪੀਲੀ ਲਕੀਰ ਦੇ ਅੰਦਰ ਬਣੇ ਹੋਏ ਨੇ, ਜਿੱਥੇ ਨੋ ਵਹੀਕਲ ਜ਼ੋਨ ਲਿਖਿਆ ਦਿਖਾਈ ਦਿੰਦਾ ਹੈ। ਹਾਈ ਕੋਰਟ ਦੇ ਹੁਕਮਾਂ ਅਨੁਸਾਰ ਇੱਥੇ ਕੋਈ ਵਾਹਨ ਨਹੀਂ ਆ ਸਕਦਾ। ਇਹਨਾਂ ਟੈਂਕਾਂ ਦੇ ਨਿਰਮਾਣ ਸਮੇਂ ਸੀਮਿੰਟ ਦੀ ਵਰਤੋਂ ਨਹੀਂ ਕੀਤੀ ਗਈ, ਬਲਕਿ ਇਹਨਾਂ ਦੀ ਚਿਣਾਈ ਚੂਨੇ ਨਾਲ ਕੀਤੀ ਹੋਈ ਹੈ। ਆਹ ਜਿਹੜਾ ਪੈਚ ਲੱਗਿਆ ਹੋਇਆ ਦਿਖਾਈ ਦਿੰਦਾ ਹੈ, ਇਸ ਹੇਠਾਂ ਪੌੜੀਆਂ ਬਣੀਆਂ ਹੋਈਆਂ ਨੇ, ਜਿੱਥੋਂ ਇਹਨਾਂ ਦੀ ਦੇਖ ਰੇਖ ਲਈ ਅੰਦਰ ਜਾਇਆ ਜਾ ਸਕਦਾ ਹੈ।
ਲਓ ਵੀ ਦੋਸਤੋ, ਇਹ ਹੈ ਸ਼ਿਮਲਾ ਦਾ ਸਕੈਂਡਲ ਪੁਆਇੰਟ। ਮੈਂ ਤੁਹਾਨੂੰ ਦਿਖਾ ਰਿਹਾ ਘੁੰਮ ਕੇ। ਜਿਹੜੀ ਕਹਾਣੀ ਹੈ ਪਿੱਛੇ ਇਹਦੇ, ਉਹ ਚੱਲਦੇ ਚੱਲਦੇ ਤੁਹਾਨੂੰ ਦੱਸਦੇ ਆ।
ਸਕੈਂਡਲ ਪੁਆਇੰਟ ਨੂੰ ਇਸ ਕਰਕੇ ਇਹ ਨਾਂ ਦਿੱਤਾ ਗਿਆ ਕਿ ਕਥਿਤ ਤੌਰ ਤੇ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਅੰਗਰੇਜ਼ ਵਾਇਸਰਾਏ ਦੀ ਧੀ ਨੂੰ ਖਿਸਕਾ ਕੇ ਲੈ ਗਿਆ ਸੀ। ਇਸ ਕਾਰਨ ਅੰਗਰੇਜ਼ਾਂ ਨੇ ਮਹਾਰਾਜੇ ਦੇ ਸ਼ਿਮਲਾ ਵਿੱਚ ਵੜਨ ਤੇ ਪਾਬੰਦੀ ਲਾ ਦਿੱਤੀ। ਰਾਜਾ ਕਿਹੜਾ ਪਰਵਾਹ ਕਰਦਾ ਸੀ, ਉਸਨੇ ਸ਼ਿਮਲਾ ਤੋਂ ਪੰਤਾਲੀ ਕਿਲੋਮੀਟਰ ਦੇ ਫਾਸਲੇ ਤੇ ਚਹਿਲ ਪੈਲੇਸ ਬਣਾ ਲਿਆ। ਪਰ ਇਸ ਕਹਾਣੀ ਦੀ ਪੁਸ਼ਟੀ ਨਹੀਂ ਹੁੰਦੀ। ਲਓ ਹੁਣ ਆਪਾਂ ਸਕੈਂਡਲ ਪੁਆਇੰਟ ਦੇ ਕਿੱਸੇ ਤੋਂ ਵਾਪਸ ਮੁੜ ਕੇ ਰਿਜ ਤੋਂ ਸਾਹਮਣੇ ਪਹਾੜਾਂ ਵੱਲ ਅਤੇ ਹੇਠਾਂ ਡੂੰਘੀਆਂ ਖਾਈਆਂ ਵੱਲ ਨਜ਼ਰ ਮਾਰਦੇ ਹਾਂ। ਇਹਨਾਂ ਤੇ ਰੰਗ ਬਰੰਗੇ ਘਰ ਅਨੋਖਾ ਨਜ਼ਾਰਾ ਪੇਸ਼ ਕਰਦੇ ਨੇ। ਰਿਜ ਤੇ ਆਉਣ ਵਾਲੇ ਬਹੁਤੇ ਲੋਕੀ ਘੋੜਸਵਾਰੀ ਦਾ ਆਨੰਦ ਵੀ ਲੈਂਦੇ ਨੇ। ਲਓ ਇੱਥੋਂ ਹੁਣ ਆਪਾਂ ਦਾਖਲ ਹੁੰਦੇ ਹਾਂ ਸ਼ਿਮਲੇ ਦੇ ਪ੍ਰਸਿੱਧ ਲੱਕੜ ਬਾਜ਼ਾਰ ਵਿੱਚ, ਜਿੱਥੇ ਲੱਕੜ ਦੀਆਂ ਕਲਾਤਮਕ ਵਸਤਾਂ ਤਾਂ ਮਿਲਦੀਆਂ ਹੀ ਹਨ, ਇਸ ਦੇ ਨਾਲ ਹੀ ਤਰ੍ਹਾਂ ਤਰ੍ਹਾਂ ਦੇ ਖਾਣੇ ਤੇ ਹੋਰ ਚੀਜ਼ਾਂ ਵੀ। ਵੈਸੇ ਜੋ ਹੁਣ ਇੱਥੇ ਲੱਕੜ ਦੀਆਂ ਦੁਕਾਨਾਂ ਤੇ ਮਿਲਦਾ ਹੈ, ਉਹ ਤਾਂ ਆਮ ਸ਼ਹਿਰਾਂ ਵਿੱਚ ਵੀ ਮਿਲ ਜਾਂਦਾ ਹੈ, ਪਰ ਲੋਕੀ ਯਾਦਗਾਰ ਦੇ ਤੌਰ ਤੇ ਜ਼ਰੂਰ ਕੁਝ ਨਾ ਕੁਝ ਖਰੀਦ ਲੈਂਦੇ ਨੇ। ਆਹ ਸੜਕ ਕਿਨਾਰੇ ਲੱਗੇ ਬੈਂਚਾਂ ਤੇ ਬੈਠ ਕੇ ਨਾ ਸਿਰਫ ਲੋਕ ਆਰਾਮ ਕਰਦੇ ਨੇ, ਨਾਲ ਨਾਲ ਕੁਦਰਤ ਦੇ ਨਜ਼ਾਰੇ ਵੀ ਮਾਣਦੇ ਨੇ। ਇਹੋ ਜਿਹੇ ਦ੍ਰਿਸ਼ ਮੈਦਾਨਾਂ ਵਿੱਚ ਰਹਿਣ ਵਾਲਿਆਂ ਲਈ ਤਾਂ ਮਨਮੋਹਣੇ ਹੁੰਦੇ ਹੀ ਨੇ। ਲੱਕੜ ਬਾਜ਼ਾਰ ਚੋਂ ਨਿਕਲਣ ਤੋਂ ਪਹਿਲਾਂ ਆਹ ਪੁਰਾਣਾ ਪੋਸਟ ਬਾਕਸ ਜ਼ਰੂਰ ਦੇਖ ਲਵੋ, ਜੋ ਹੁਣ ਇੰਟਰਨੈਟ ਤੇ ਈਮੇਲ ਦੇ ਯੁੱਗ 'ਚ ਨਾ ਕੇਵਲ ਸ਼ਹਿਰਾਂ 'ਚੋਂ ਬਲਕਿ ਸਾਡੀਆਂ ਯਾਦਾਂ 'ਚੋਂ ਵੀ ਵਿਸਰਨ ਲੱਗਾ ਏ।